ਪੰਜਾਬ ਸਰਕਾਰ ਨੇ ਪਿਛਲੇ ਦਿਨੀਂ ਜਦੋਂ ਦਿੱਲੀ ਇਹਨਾਂ ਦੀ ਮੀਟਿੰਗ ਹੋਈ ਸੀਗੀ, ਅਰਵਿੰਦ ਕੇਜਰੀਵਾਲ ਨੇ ਸਾਰੇ ਐਮਐਲਏ ਦਿੱਲੀ ਬੁਲਾਏ ਸੀਗੇ, ਸਾਰੇ ਮੰਤਰੀ ਤੇ ਮੁੱਖ ਮੰਤਰੀ ਵੀ ਗਏ ਸੀਗੇ। ਉਸ ਤੋਂ ਬਾਅਦ ਸਰਕਾਰ ਨੇ ਇੱਕ ਫੈਸਲਾ ਕੀਤਾ ਸੀਗਾ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਦੇ ਵਿਰੁੱਧ ਮੁਹਿੰਮ ਚਲਾਵਾਂਗੇ, ਭ੍ਰਿਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅੱਜ ਉਸੇ ਮੁਹਿੰਮ ਦੇ ਤਹਿਤ ਇਹਨਾਂ ਨੇ ਜਿਹੜਾ ਇਹ ਮੁਕਤਸਰ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ Rajesh Tripathi, ਉਹਨਾਂ ਨੂੰ ਬਦਲ ਦਿੱਤਾ, ਉਹਨਾਂ ਨੂੰ ਸਸਪੈਂਡ ਕਰਤਾ, ਬਦਲਿਆ ਨਹੀਂ, ਸਸਪੈਂਡ ਕਰ ਦਿੱਤਾ। ਇਸ ਦੇ ਨਾਲ ਹੀ ਜਿਹੜਾ ਵਿਜੀਲੈਂਸ ਦਾ ਨਵਾਂ ਮੁਖੀ Nageshwar Rao ਲਾਤਾ। ਇਹ ਦੋ ਤਬਦੀਲੀਆਂ ਕੀਤੀਆਂ। ਇਹਦਾ ਇੱਕ ਸੁਨੇਹਾ ਦੇਣ ਦਾ ਯਤਨ ਕੀਤਾ ਜਾ ਰਿਹਾ ਵੀ ਸਰਕਾਰ ਭ੍ਰਿਸ਼ਟਾਚਾਰ ਦੇ ਮੁੱਦੇ ਉੱਪਰ ਸੀਰੀਅਸ ਹੈ। ਇਹ ਪਹਿਲਾ ਐਕਸ਼ਨ ਜਿਹੜਾ ਮੇਰਾ ਖਿਆਲ ਡਿਪਟੀ ਕਮਿਸ਼ਨਰ ਸ਼ਾਇਦ ਹੀ ਪਹਿਲਾਂ ਕਦੇ ਸਸਪੈਂਡ ਕੀਤਾ ਹੋਵੇ, ਇਹਨਾਂ ਨੇ ਸਸਪੈਂਡ ਕਰਤਾ ਜੀ। ਤੁਸੀਂ ਇਹ
ਦੇਖੋ, ਇਹ ਇਹਨਾਂ ਦੀਆਂ ਪੋਲੀਟੀਕਲ ਮਜਬੂਰੀਆਂ ਬਹੁਤ ਹੋ ਗਈਆਂ। ਤੇ ਜਦੋਂ ਇਹਨਾਂ ਨੇ ਬੁਲਾਇਆ ਸੀ, ਪਹਿਲੀ ਗੱਲ ਤਾਂ ਇਹਦੇ 'ਚ ਕੋਈ ਸੈਂਸ ਨਹੀਂ ਬਣਦੀ, 92 ਮੈਂਬਰ ਸਰਕਾਰੀ ਲੋਕਾਂ ਦੇ ਟੈਕਸ ਪੇਅਰ ਦੇ ਖਰਚੇ ਉੱਤੇ ਤੇ ਉਹਨਾਂ ਦਾ ਸਟਾਫ ਨਾਲ ਲੈ ਕੇ ਤੇ ਮਿਨਿਸਟਰ ਤੇ ਐਮਐਲਏ ਉੱਥੇ ਦਿੱਲੀ ਪਹੁੰਚਣ, ਜਿਹਨੂੰ ਅੱਧਾ ਘੰਟਾ ਕੇਜਰੀਵਾਲ ਨੇ ਸਾਰਾ ਨਸੀਹਤਾਂ ਹੀ ਦਿੱਤੀਆਂ, ਅੱਧੇ ਘੰਟੇ 'ਚ ਕੁਛ ਨਹੀਂ ਸੀ ਕੀਤਾ। ਫਿਰ ਇਹ ਵੀ ਗੱਲ ਸਾਰੇ ਸਪਸ਼ਟ ਆ ਗਿਆ ਵੀ ਜਿਹੜੀ ਸਵਾਤੀ ਪਾਲੀਵਾਲ ਸੀ, ਸਵਾਤੀ ਮਾਲੀਵਾਲ ਰਾਜਾ ਸਭਾ ਦੀ ਐਮਪੀ ਸੀ, ਉਹਦੇ ਉੱਤੇ ਜਿਹੜੀ ਉਹਨੂੰ ਕੁੱਟਿਆ ਮਾਰਿਆ ਗਿਆ ਤੇ ਉਹ ਪੀਏ ਦੇ ਦੁਆਰਾ, ਉਹ ਉਦੋਂ ਵੀ ਸੀ ਉਸ ਨੂੰ ਪ੍ਰੈਸ਼ਰਾਈਜ਼ ਕੀਤਾ ਵੀ ਤੂੰ ਰਾਜਾ ਸਭਾ ਤੋਂ ਇਹ ਸਾਰਾ ਅਸਤੀਫਾ ਦੇ ਤੇ ਅਸੀਂ ਜਿਹੜਾ ਸਿੰਘਵੀ ਹੈ, ਇਹ ਕੇਜਰੀਵਾਲ ਦਾ ਕੇਸ ਲੜ ਰਿਹਾ, ਅਸੀਂ ਇਹਨੂੰ ਰਾਜਾ ਸਭਾ 'ਚ ਭੇਜਣਾ, ਉਹਨੇ ਦਿੱਤਾ ਨਹੀਂ। ਸੈਕੰਡ ਟਾਈਮ ਹੁਣ ਫਿਰ ਉਸ ਦੀ ਕੋਸ਼ਿਸ਼ ਹੋ ਰਹੀ ਸੀ, ਉਸ ਦਿਨ ਹੋਈ ਵੀ ਹੈ ਲਗਾਤਾਰ, ਹਰਭਜਨ ਭੱਜੀ ਨੂੰ ਤੇ ਉੱਤੇ ਵੀ ਪਤਾ ਲੱਗਿਆ ਵੀ ਉਹਦੇ ਨਾਲ ਵੀ ਤੂੰ ਤੂੰ ਮੈਂ ਮੈਂ ਹੋਈ ਆ, ਉਹਦੇ ਤੇ ਪ੍ਰੈਸ਼ਰ ਵੀ ਪਿਆ ਵੀ ਭਾਈ ਤੂੰ ਅਸਤੀਫਾ ਦੇ, ਕਿਉਂਕਿ ਉਹ ਚਾਹੁੰਦੇ ਆ ਵੀ ਕੇਜਰੀਵਾਲ ਕੋਲੇ ਹੁਣ ਕੋਈ ਪੋਜੀਸ਼ਨ ਨਹੀਂ, ਤੇ ਇਸ ਕਰਕੇ ਜੇ ਰਾਜਾ ਸਭਾ ਚੱਲਦਾ, ਐਮਪੀ ਨੂੰ ਕਾਫੀ ਕਿਸਮ ਦੀਆਂ ਪ੍ਰੋਟੈਕਸ਼ਨਸ ਹੁੰਦੀਆਂ ਤੇ ਉਹਦੇ ਤੇ ਜੇ ਕੋਈ ਕੇਸ ਵੀ ਚੱਲਦਾ ਤੇ ਉਹ ਸਾਰੀਆਂ ਸਹੂਲਤਾਂ ਵੀ ਮਿਲਦੀਆਂ ਜੇਲ੍ਹ ਜਾ ਕੇ ਵੀ। ਇਸ ਕਰਕੇ ਫਿਰ ਉਹਦੀ ਕੋਸ਼ਿਸ਼ ਇਹੀ ਹੈ ਤੇ ਇਸ ਕੋਸ਼ਿਸ਼ ਹਜੇ ਬੂਰ ਨਹੀਂ ਪਿਆ, ਇਹ ਕੋਸ਼ਿਸ਼ ਸਿਰੇ ਨਹੀਂ ਚੜੀ, ਤਾਂ ਇਹਦੇ ਨਾਲ ਉਹ ਆਪਦਾ ਮੂੰਹ ਮੱਥਾ ਹੋਰ ਵਧੀਆ ਬਣਾਉਣ ਲਈ ਆਹ ਹੁਣ ਕਰਪਸ਼ਨ ਦੇ ਅਗੇਂਸਟ ਉਹ ਲੋਕਾਂ ਦਾ ਧਿਆਨ ਉਧਰ ਚਲਾ ਗਿਆ ਸੀ ਵੀ ਇਹ ਫੇਰ ਬੰਦਿਆਂ ਨੂੰ ਪ੍ਰੈਸ਼ਰਾਈਜ਼ ਕਰ ਰਿਹਾ ਵੀ ਅਸਤੀਫਾ ਦਿਓ ਤੇ ਅਸੀਂ ਇੱਥੇ ਇਹਦੀ ਥਾਂ ਤੇ ਹੁਣ ਰਾਜਾ ਸਭਾ 'ਚ ਕੇਜਰੀਵਾਲ ਨੂੰ ਭੇਜਣਾ। ਉਸ ਗੱਲ ਤੋਂ ਲਾਂਭੇ ਹੋਣ ਲਈ ਪੰਜਾਬ ਵਿੱਚ ਕਾਫੀ ਗੱਲ ਦਾ ਰੌਲਾ, ਤਾਂ ਆ ਤੁਸੀਂ ਕਰਪਸ਼ਨ ਵਿਰੁੱਧ ਮੁਹਿੰਮ ਸ਼ੁਰੂ ਕਰਤੀ ਹੈ। ਇਹ ਸਾਰੀ ਪੋਲੀਟੀਕਲੀ ਇੰਸਪਾਇਰਡ ਹੈ, ਕਿੰਨਾ ਕੁ ਚਿਰ ਚੱਲਦੀ ਅਸੀਂ ਕਹਿ ਨਹੀਂ ਸਕਦੇ, ਪਰ ਇਹਦੇ ਪਿੱਛੇ ਪੋਲਿਟਿਕਸ ਦਾ ਵੀ ਬਹੁਤ ਵੱਡਾ ਫੈਕਟਰ ਹੈ।
ਹਾਂ, ਇਹ ਇਸ ਚੋਂ ਵੀ।
ਪਰ ਸਿੱਧੂ ਸਾਹਿਬ, ਜਿੰਨੇ ਪੰਜਾਬ ਦੇ ਲੋਕ ਭ੍ਰਿਸ਼ਟਾਚਾਰ ਤੋਂ ਦੁਖੀ ਨੇ, ਨਸ਼ਿਆਂ ਤੋਂ ਦੁਖੀ ਨੇ, ਜੋ ਇਹਨਾਂ ਵਾਅਦੇ ਕੀਤੇ ਸੀ, ਜੋ ਕਮਿਟਮੈਂਟ ਕੀਤੀ ਸੀ, ਉਹਨੂੰ ਤਾਂ ਕਿਸੇ ਹੱਦ ਤੱਕ ਲਾਗੂ ਕਰਨਾ ਚਾਹੀਦਾ। ਚਲੋ ਇਹਨਾਂ ਨੇ ਦੇਰ ਕੀਤੀ, ਦੇਰ ਆਏ ਦਰੁਸਤ ਆਏ, ਇਹਨਾਂ ਨੇ ਕਦਮ ਤਾਂ ਚੁੱਕਣਾ ਸ਼ੁਰੂ ਕੀਤਾ। ਮੇਰਾ ਖਿਆਲ ਇਹਦੇ ਨਾਲ ਕੁਝ ਨਾ ਕੁਝ ਰਾਹਤ ਤਾਂ ਲੋਕਾਂ ਨੂੰ ਮਿਲੇਗੀ, ਕਿਉਂਕਿ ਬਾਕੀਆਂ ਨੂੰ ਵੀ ਸੰਕੇਤ ਜਾਏਗਾ ਵੀ ਜੇ ਵੱਡੇ ਪੱਧਰ ਤੇ ਡਿਪਟੀ ਕਮਿਸ਼ਨਰ ਨੂੰ ਸਸਪੈਂਡ ਕੀਤਾ ਜਾ ਸਕਦਾ, ਹੋਰਾਂ ਦੇ ਖਿਲਾਫ ਵੀ ਕਾਰਵਾਈ ਹੋ ਸਕਦੀ ਹੈ। ਹਾਂ, ਇੱਕ ਸੰਕੇਤ ਤਾਂ ਜਾਏਗਾ ਨਾ ਸਟੇਟ ਦੇ ਵਿੱਚ ਵੀ ਜੇ ਡਿਪਟੀ ਕਮਿਸ਼ਨਰ ਨੂੰ
ਸੰਕੇਤ ਜਾਏਗਾ, ਪਰ ਦੂਜੇ ਪਾਸੇ ਇਹ ਗੱਲ ਨਾ ਭੁੱਲੋ, ਇਹ ਵੀ ਥੱਲੇ ਤੱਕ ਗੱਲ ਪਹੁੰਚੀ ਵੀ ਹੈ ਵੀ ਹੁਣ ਸਾਲ 6 ਮਹੀਨੇ ਰਹਿ ਗਏ ਆ, 2 ਸਾਲ ਰਹਿ ਗਏ, 1 ਸਾਲ ਹੀ ਰਹਿ ਗਿਆ ਇਫੈਕਟਿਵਲੀ। ਤਾਂ ਇਹ ਵੀ ਕਹਿ ਰੱਖਿਆ ਵੀ ਭਾਈ ਹੁਣ ਜੇ ਕੁਛ ਨੇ ਬਣਾਉਣਾ ਆਪਣਾ ਬਣਾ ਹੀ ਲਵੇ, ਇਸ ਕਿਸਮ ਦੀ ਇੰਡੀਕੇਸ਼ਨ ਵੀ ਹੈ। ਤੇ ਕੋਈ ਐਮਐਲਏ ਪੋਲੀਟੀਕਲ ਬੰਦਿਆਂ ਦੀ ਨੂੰ ਕਿਸੇ ਨੂੰ ਰੋਕਣ ਦੀ ਕੋਸ਼ਿਸ਼ ਨਹੀਂ ਹੋ ਰਹੀ। ਇਹੋ ਜਿਹੀ ਇੰਡੀਕੇਸ਼ਨ ਹੈ ਮੂੰਹ ਮੱਥਾ ਸਵਾਰਨਾ ਭਗਵੰਤ ਮਾਨ ਦੀ ਗੌਰਮੈਂਟ ਦਾ। ਉਹ ਸ਼ਾਇਦ ਦੇਖਦੇ ਹਾਂ ਕਿੰਨਾ ਕੁ ਚਿਰ ਅੱਗੇ ਚਾਲੂ ਰਹਿੰਦਾ। ਹਾਂਜੀ।
ਸੋ ਜਸਪਾਲ ਜੀ, ਦੇਖਦੇ ਹਾਂ ਸਰਕਾਰ ਦਾ ਇਹ ਇੱਕ ਐਕਸ਼ਨ ਤੇ ਰੁਕ ਜਾਂਦੀ ਜਾਂ ਹੋਰ ਵੀ ਪੰਜਾਬ ਦੇ ਵਿੱਚ ਜਿਹੜਾ ਭ੍ਰਿਸ਼ਟਾਚਾਰ ਤਾਂ ਵਧਿਆ ਹੈ, ਉਹਨੂੰ ਰੋਕਣ ਲਈ ਕਿੰਨੇ ਕੁ ਹੋਰ ਅਸਰਦਾਰ ਕਦਮ ਚੁੱਕੇ ਜਾਣਗੇ, ਇਹ ਦੇਖਣਾ ਹੋਏਗਾ। ਚਲੋ ਇਹ ਕਦਮ ਜਿਹੜਾ ਸਰਕਾਰ ਨੇ ਚੁੱਕਿਆ, ਭਾਵੇਂ ਦੇਰ ਨਾਲ ਹੀ ਚੁੱਕਿਆ, ਸਹੀ ਕਦਮ ਹੈ। ਤੇ ਇਹ ਤੋਂ ਬਾਅਦ ਹੋਰ ਵੀ ਬਹੁਤ ਸਾਰੇ ਥਾਵਾਂ ਦੇ ਉੱਪਰ ਭ੍ਰਿਸ਼ਟਾਚਾਰ ਹੈ, ਇੱਕ ਥਾਂ ਦੇ ਨਹੀਂ, ਉਹਦੇ ਬਾਰੇ ਸਰਕਾਰ ਕੀ ਕਦਮ ਚੁੱਕਦੀ ਹੈ, ਇਹ ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੀ ਕਦਮ ਚੁੱਕੇ ਜਾਂਦੇ ਆ। ਤੁਸੀਂ ਇਹ ਸ਼ੋਅ 'ਚ ਸ਼ਾਮਲ ਹੋਏ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।